ਬਾਈ ਬਹੁਤ ਔਖਾ ਕੰਮ ਹੈ, 2 ਘੰਟੇ ਫੁੱਟ।
ਬਹੁਤ ਔਖਾ ਬਈ ਵਿੱਢ ਲਾਉਣਾ।
ਇਹਦਾ 14-7 ਦਾ ਹੀ, ਜਿਹੜੇ ਬੜੇ ਟਰਾਲੇ ਉਹ ਤਾਂ ਆਂਦੇ ਆ।
ਉਧਰ ਅਮਨ ਫੋਨ ਕਰੀ ਜਾਂਦਾ।
ਆ ਜਾ ਕੇ ਹੋ ਗਿਆ ਰੈਡੀ। ਮਾਲ ਲਿਆਂਦਾ ਬਾਈ ਅੱਜ ਬਹੁਤ ਮਹਿੰਗਾ ਕਾਲਾ ਮਾਲ ਮਿਲਿਆ। ਦੇਖਿਆ ਕਦੇ ਕਾਲਾ ਮਾਲ?
ਨਾ।
ਆਏ ਕਾਲਾ ਮਾਲ ਲਿਆਂਦਾ ਬਾਈ। ਇਹ ਗੁੱਲੀ ਡੰਡੇ ਦਾ ਪੱਕਾ ਇਲਾਜ ਹੈ। ਹੈ ਬਾਈ?
ਹੈਗਾ। ਇਹਦੇ ਵਰਗੀ ਚੀਜ਼ ਕਿਹੜੀ ਯਾਰ?
ਸੌ ਇਹਦੇ ਵਰਗੀ ਕੋਈ ਚੀਜ਼ ਨਹੀਂ ਬਣੀ ਬਾਈ, ਪੱਕਾ ਇਲਾਜ ਹੈ ਗੁੱਲੀ ਡੰਡੇ ਦਾ ਇਹ। ਆ ਜਾ ਮੈਂ ਓਏ ਬਾਈ, ਪੂਰੀ ਦਾ ਬਿੱਡ ਲਾਉਣਾ, ਬੰਦੇ ਇਕੱਠੇ ਕਰਨੇ ਆ।
ਸਰਵੀ ਤਾਂ
ਅਮਨ ਨੇ ਲੈ ਕੇ ਜਾਣਾ ਟਰੈਕਟਰ ਟਰਾਲਾ, ਦਾਣੇ ਪਾਉਣੇ ਆ, ਤਾਂ ਕਰਕੇ ਬਿੱਡ ਲਾਉਣਾ।
ਦਾਣੇ ਪਾਉਣੇ ਕਹਿੰਦਾ।
ਧੋਤਾ ਪੂਰੀ ਨੇ, ਰੇਹ ਪਾਇਆ ਵਿਚਾਰੇ ਨੇ, ਸਿਆਪਾ ਸੜ ਜਾਂਦਾ। ਉਹ ਗਾਂ ਨੂੰ ਨਾ ਬਿੱਡ ਲਾਈ, ਆਪਣਾ ਕਿਰਾਏ ਪਰ ਰੇਹ ਪਵਾ ਲਓ ਕਿ ਨਹੀਂ?
ਸੱਚੀ ਗੱਲ ਆ।
ਮੈਂ ਖੋਲਾ ਕੁੰਡਾ ਓਏ।
ਤਾਰ ਨਾਲ ਲਾਉਣਾ ਸੌਖਾ ਬਹੁਤ ਆ ਬਾਈ।
ਹਾਂ, ਗਾਹਾਂ ਨੂੰ ਕਿਰਾਏ ਪਰ ਲਾ ਲੈ।
ਧੱਕਾ ਲਾ ਦੇ ਕਣੀ।
ਪੂਰੀ ਆਹੀ ਕਰੀ ਤੇ ਆਪਾਂ ਨੇ ਪਿਛਲੇ ਸਾਲ ਕਿੰਨੇ ਪਰਸੈਂਟ ਫਰਕ ਪਿਆ ਤਾ?
ਹਾਂ ਠੀਕ। ਪੂਰਾ 100%।
ਮੈਂ ਕਿਹਾ ਲਿਆਉਣੀ ਪੈਣੀ ਆਪਾਂ ਨੂੰ ਵੀ। 1500 ਰੁਪਏ ਦੀ ਹੈ ਕਿੱਲੇ ਦੀ ਇਹ ਅਬਕੀਰਾ।
ਕਿੰਨੇ ਨੂੰ ਬੀਜਣੀ ਆਪਾਂ ਨੇ?
ਆ ਪੂਰੀ ਕਰ ਵੀ ਦੀ ਹੈ ਬਾਈ,
ਬਾਪਾ ਇਹਦੀ ਤੇ ਬੀਜ ਦੇ।
ਬਤਿਆਰ ਆ
ਮੈਂ ਪਹਿਲਾਂ ਹੀ ਲਿਆਉਂਦੇ ਆ ਪੈਸੇ ਆ ਗਏ।
ਬਾਈ। ਸਭ ਤੇ ਬੜਾ ਪੰਗਾ ਜਾਲੀ ਵਾਲੇ ਬਿੱਡ ਦਾ, ਇਹਦਾ ਸਿਆਪਾ ਹੀ ਲਾਉਣਾ ਤਾਰਨਾ।
ਕਿੱਲੇ ਦੀ
ਬੜਾ ਜਾਲੀ ਦਾ ਵੀ ਨਹੀਂ, ਆਹ ਚੀਜ਼ ਆਹ ਇੱਕ ਆਹ ਪੈਪ ਬੜਾ, ਇੱਕ ਆਹ ਪੈਪ ਹੁੰਦਾ ਨਾ ਤਿੰਨ ਚਾਰ ਫੇਰ ਸੌਖਾ।
ਕਿੰਨੇ ਬੰਦੇ ਚਾਹੀਦੇ ਹੁਣ?
ਬੰਦਾ ਚਾਹੀਦਾ ਚਾਰ ਇਹਨੂੰ ਲਾਉਣੇ ਨੂੰ।
ਹਰ ਜਾਣਾ।
ਨਹੀਂ, ਮੈਂ ਕਿ ਇੱਕ ਬੰਦਾ ਮੋਟਰਸਾਈਕਲ ਲੈ ਜਾ, ਇੱਕ ਬੰਦਾ ਲੱਦ ਲੈ ਜਾ।
ਨਾ ਵਜਨ ਚੱਕ ਕੇ ਦੇਖ।
ਲੈ amana ਆਇਆ ਮੈਂ ਭੇਜਤਾ।
ਨਹੀਂ, ਜਤਿੰਦਰ ਲੱਦ ਲਿਆ ਉੱਥੇ ਸੈਲਰ 'ਚ।
ਬੱਲੇ ਬੱਲੇ ਨਹੀਂ ਤੂੰ।
ਕਿਹੜਾ ਸੈਲਰ?
ਆਹਾ।
ਹਾਂ, ਉਹ ਕਿੰਨੀ ਕੁ ਦੂਰ ਆ।
ਨਾਲੇ ਰੋਜ਼ ਤੁਰ ਕੇ ਜਾਂਦਾ।
ਦੇ ਪੂਰੀ ਮੋਟਰਸਾਈਕਲ ਨੂੰ ਜੇ ਜਾਇਆ।
ਆਓ ਗੜਾ ਲੈ।
ਬੰਕਰ ਆ ਬਾਈ, ਬੰਕਰ ਹੈ। ਬੰਦਾ ਹਾਜ਼ਰ ਕਰਤਾ ਬਾਈ, ਅਸੀਂ ਭਿਓਰੇ ਤੇ ਲਿਆਂਦਾ ਇਹ
ਵਿੱਢ ਲਾਉਣੇ ਨੂੰ।
ਬਿੱਡ ਲਾਲੇ ਨੂੰ। ਸੈਲਰ ਮਾ ਆਇਆ ਪਤਾ ਗੇੜਾ ਲੈ ਕੇ। ਇਹ ਵੀ ਕਿੰਨੀ ਬੋਰੀ ਪੈ ਜਾਂਦੀ ਟਰੱਕ ਮਾ?
ਬਸ ਬਸ।
320।
320।
ਕਹੀ ਨਾ ਇਹਨਾਂ ਨੂੰ ਬਸ।
ਚਾਹ ਦਾ ਕੱਪ ਪਿਲਾ ਦੇ ਛੇਤੀ ਤੇ ਜਾ ਗੱਡੀ ਆਪਣੀ ਜਗ੍ਹਾ। ਚੱਲ ਉਧਰਲੀ ਸਾਈਡ ਤੋਂ ਆ ਹੁਣ।
ਚੱਲ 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 ਚੱਲ।
ਫੇਰ ਕਸੀ ਚੱਲਿਓ ਨਾਲ ਹੁਣ।
ਆਹੋ ਆ ਜਾ।
ਲੈ ਭਾਈ, ਬਾਈ ਬਹੁਤ ਔਖਾ ਕੰਮ ਹੈ, 2 ਘੰਟੇ ਫੁੱਟ।
ਕੀ ਬੰਨਣਾ? ਬਹੁਤ ਔਖਾ ਬਈ ਵਿੱਢ ਲਾਉਣਾ।
ਇਹਦਾ 14-7 ਦਾ ਹੀ, ਜਿਹੜੇ ਬੜੇ ਟਰਾਲੇ ਉਹ ਤਾਂ ਆਂਦੇ ਆ।
ਉਧਰ ਅਮਨ ਫੋਨ ਕਰੀ ਜਾਂਦਾ।
ਆ ਜਾ ਕੇ ਹੋ ਗਿਆ ਰੈਡੀ।
ਛੇਤੀ ਕਰੋ ਕਹਿੰਦਾ।
ਅਮਨ ਨੇ ਲੈ ਕੇ ਜਾਣਾ ਕਿ ਆ ਜਾ ਭਾਈ, ਰੈਡੀ ਹੋ ਗਿਆ ਹੁਣ ਲੈ ਜਾ। ਲਓ ਜੀ ਬਾਈ, ਪੂਰੀ ਦਾ ਬਿੱਡ ਲਾਉਣ ਤੇ ਬਾਅਦ ਮਾ ਇੱਕ ਵਾਰ ਹੋਰ ਪਾਸੇ ਘੁੰਮੇ, ਉਹ ਤੇ ਬਾਅਦ ਮਾ ਮੋਟਰ ਤੇ ਆਏ ਆ। ਕਾਲੂ ਵੀ ਟੱਕਰ ਗਿਆ ਬਾਈ ਅੱਜ ਬਹੁਤ ਦਿਨ ਬਾਅਦ। ਹੋਰ ਕਾਲੂ ਕੀ ਹਾਲ ਹੈ? ਠੀਕ ਹੈ। ਬਸ ਬਸ ਕੱਪੜੇ ਨਾਲ ਲਵੇੜੀ ਹੁਣ। ਤੇ ਉਹ ਤੇ ਬਾਅਦ ਮਾ ਬਾਈ ਮੋਟਰਸਾਈਕਲ ਦੀ ਹੋਣੀ ਸਰਵਿਸ 500 ਤੇ 600 ਦੇ ਵਿੱਚ ਦੱਸਿਆ ਵਾ ਤਾਂ, ਵੈਸੇ ਉਹਨਾਂ ਨੇ ਕਿਹਾ ਤਾਂ ਵੀ 500 ਚੱਲੇ ਤੇ ਕਰਾ ਲਿਓ। ਹੁਣ ਇਹਦਾ ਚੱਲ ਗਿਆ ਬਾਈ ਇਹ 534, ਅੱਜ ਜ਼ਿਆਦਾ ਚੱਲ ਗਿਆ, ਉੱਦਾਂ 500 ਤੇ ਘੱਟ ਤਾ ਪਹਿਲਾਂ ਇਹ। ਹੁਣ ਕੱਲ੍ਹ ਨੂੰ ਜਾਂਦੇ ਇਹਦੀ ਸਰਵਿਸ ਕਰਾ ਕੇ ਲਿਆਈਏ ਬਾਈ, ਕਿਉਂਕਿ ਪਹਿਲੀ ਸਰਵਿਸ ਜ਼ਰੂਰੀ ਹੈ। ਜਿਹੜਾ ਕਚਰਾ ਕੁਚਰਾ ਜਿਹਾ ਹੁੰਦਾ ਉਹ ਨਿਕਲ ਜਾਂਦਾ ਹੈ। ਬਾਕੀ ਬਾਈ ਉਰੇ ਬੀਜਿਆ ਤਾਂ ਖਾਣ ਪੀਣ ਵਾਲਾ ਸਮਾਨ, ਧਨੀਆ, ਪਾਲਕ, ਮੇਥੀ, ਕਾਫੀ ਦਿਨ ਹੋ ਗਏ। ਇਹ ਵੀ ਦੇਖੋ ਚੱਲ ਪਈ।
ਬਰੀਕ ਬਰੀਕ ਕਿਤੇ ਕਿਤੇ ਨਿਕਲਣ ਲੱਗ ਗਈ। ਆਹ ਸਾਈਡ ਬਾਈ ਬੀਜਿਆ ਤਾ ਲਸਣ, ਲਸਣ ਵੀ ਵਿੱਚ ਨੂੰ ਇੱਕ ਗੈਂ ਲੰਘ ਗਈ ਬਾਈ। ਗੈਂ ਵੀ ਤੁਹਾਨੂੰ ਪਤਾ ਅਵਾਰਾ ਡੰਗਰ ਆ ਜਿਹੜੇ, ਇਹ ਵੀ ਬਹੁਤ ਤੰਗ ਕਰਦੇ ਆ। ਜਿੱਥੇ ਜਿੱਥੇ ਪੈੜ ਪਾ ਕੇ ਉੱਥੇ ਨਹੀਂ ਹੋਣਾ। ਉੱਦਾਂ ਬਾਈ ਲਸਣ ਜੰਮਿਆ ਆ। ਲੈਣਾ ਮੈਂ ਦੇਖੋ, ਤੂੰ ਇਹ ਕੱਢ ਗਿਆ। ਆਹ ਦੇਖੋ, ਕਾਲੂ ਵੀ ਪਹੁੰਚਿਆ ਪਿਆ। ਕਾਲੂ ਆ ਜਾ। ਕੱਲ੍ਹ ਨੂੰ ਜਾਂਦੇ ਆ ਬਾਈ, ਸਰਵਿਸ ਕਰਾ ਕੇ ਲਿਆਉਂਦੇ ਮੋਟਰਸਾਈਕਲ ਦੀ। ਪਾਵਰ ਵੀ ਬਾਈ ਅੱਜ ਆਈ ਵੀ ਲੱਗਦੀ ਹੈ। ਪਾਣੀ ਪੂਣੀ ਜਾਂ ਲਸਣਾਂ ਨੂੰ ਲਾਇਆ ਪਿਆ ਦੇਖੋ। ਇੱਧਰ ਬਰਸੀਨ ਬਰਸੂਨ ਬੀਜੇ ਪਏ ਰਾਜੇ ਬਾਈ ਨੇ, malkit bai ਨੇ। ਲਾਈਟ ਆ ਗਈ, ਬੀਜ ਹੋ ਗਏ। ਨਹੀਂ ਬਾਈ, ਕੱਲ ਲਾਈਟ ਨਹੀਂ ਆਈ ਹੈਗੀ, ਕੱਲ ਕੰਮ ਪੈਂਡਿੰਗ ਰਹਿ ਗਿਆ ਤਾਂ ਇਹਨਾਂ ਦਾ। ਬਾਕੀ ਬਾਈ ਕਣਕ ਦੀ ਤਿਆਰੀ ਚੱਲ ਪਈ ਹੁਣ। DAP ਵੀ ਲਿਆਂਦਾ ਤੇ ਬੀਜ ਵੀ ਲਿਆਂਦਾ ਬਾਈ ਤੇ ਸਪਰੇਅ ਵੀ ਲਿਆਂਦੀ। ਬੀਜ ਲਿਆਂਦਾ ਬਾਈ 826 ਤੇ 869, ਦੋਹੇ ਬੀਜ ਵਧੀਆ ਏ। 826 ਦਾ ਵੀ ਬਾਈ ਪਿਛਲੇ ਸਾਲ ਚੰਗਾ ਝਾੜ ਰਿਹਾ, 24-25 ਨੂੰ ਵੀ ਗਿਆ ਏ, ਤੇ 869 ਦਾ ਵੀ ਇੰਨਾ ਹੀ ਝਾੜ ਰਿਹਾ। ਤਾਂ ਕਰਕੇ 872 ਵੀ ਬੀਜ ਆਇਆ ਤਾਂ ਬਾਈ ਇੱਕ ਨਵਾਂ, ਉਹ ਬੀਜਣਾ ਨਹੀਂ ਹੈਗਾ, ਫਿਰ ਇਹੀ ਬੀਜ ਬੀਜਣਾ ਆਪਾਂ ਨੇ। 826 ਤੇ 869 ਲਿਆਂਦੇ ਤੇ ਪਰਾਲੀ ਚੱਕ ਲਏ ਕਿਤੇ ਆਪਣੇ ਖੇਤ ਮਾ ਤੇ ਵੀ ਮਹਿਕ ਵਾਲੇ ਮਾ ਥੋੜੇ ਜਿਹਾ ਰਹਿ ਗਏ ਤੇ ਇਕੱਠੀ ਕਰਕੇ ਇੱਕ ਸਾਈਡ ਪਰ ਜਾਂ ਬਾਹਰ ਕੱਢ ਦੂੰਗੇ ਜਾਂ ਇੱਥੇ ਅੱਗ ਉੱਗ ਜੀ ਮਾੜੀ ਮੋਟੀ ਜਿਹੜੀ ਲੱਗਣੀ ਲਾ ਦੂਗੇ। ਬਸ ਤਿਆਰੀ ਹੋ ਬਾਈ ਹੁਣ, ਕਿਉਂਕਿ ਖੇਤ ਹੈਗੇ ਬੱਤੇ ਆਪਣੇ ਬਾਈ, ਇੰਨਾ ਮਤਲਬ ਉਹ ਨਹੀਂ ਕੰਮ ਸਿਸਟਮ ਵੀ ਜ਼ਿਆਦਾ ਗਿੱਲ ਨਹੀਂ ਹੈਗੀ, ਠੀਕ ਜਿਹਾ ਸਿਸਟਮ ਹੈ। ਜੇ ਪਾਣੀ ਲਾਤਾ ਫਿਰ ਲੇਟ ਹੋ ਜਾਣਾ। 28 ਤਰੀਕ ਤੇ 29 ਪਹਿਲੀ ਪੋਲੀ ਦੇ ਨੇੜੇ ਬਾਈ ਬੀਜ ਦੇਣੀ ਕਣਕ, ਹੁਣ ਟਾਈਮ ਇਹ ਆ। ਪਹਿਲਾਂ ਪਹਿਲਾਂ ਸਪਰੇਅ ਵੀ ਹੈ, ਭਈਏ ਵੀ ਮਿਲ ਜਾਂਦੇ ਸਪਰੇਅ ਵਾਲੇ ਤੇ ਕੰਮ ਵੀ ਨਿਬੜ ਜਾਂਦਾ, ਫਾਇਦਾ ਹੀ ਹੈ ਬਾਈ। ਬਾਈ ਯਾਰ ਇੱਕ ਵਾਰ ਬਿਜਾਈ ਚੱਲ ਵੀ ਫਿਰ ਦੇਖੋ ਦੇਖੀ ਕੰਮ ਚੱਲ ਪੈਂਦਾ ਬਾਈ ਸਿਸਟਮ। ਸ਼ਾਮ ਦਾ ਟਾਈਮ ਆ, ਬਾਕੀ ਵਿਊ ਚੈੱਕ ਕਰੋ ਬਾਈ। ਦੋ ਕੁ ਦਿਨ ਤੇ ਹੁਣ ਧੁੱਪ ਵੀ ਨਹੀਂ ਕਲੀਅਰ ਹੋਈ ਕਿਉਂਕਿ ਬੰਬ ਬੰਬ ਬਹੁਤ ਚੱਲੇ ਵੇ ਤੇ। ਬਾਕੀ ਆਏ ਆ ਬਾਈ ਨੇੜੇ ਖੇਤਾਂ ਦਾ ਹੈ ਦੇਖੋ ਪੰਗਾ ਹੀ ਆ, ਕੁੱਤੇ ਬਿੱਲੇ ਡੰਗਰ ਵੱਛਾ ਵਿੱਚ ਨੂੰ ਲੰਘੀ ਜਾਂਦਾ, ਪੈੜੇ ਪੈੜ ਪਈ ਵੀ ਆ। ਕਾਲੂ ਵੀ ਅੱਜ ਬਾਈ ਕਈ ਦਿਨ ਬਾਅਦ ਟੱਕਰਿਆ ਇਹ। ਆਹ ਦੇਖੋ ਫਿਰਦਾ। ਬਾਕੀ ਬਾਈ ਅਵਕੀਰਾ ਜਿਹੜੀ ਸਪਰੇਅ ਆ, ਇਹਦਾ ਟੌਪ ਦਾ ਰਿਜ਼ਲਟ ਹੈ। ਇੱਕ ਮੋਮੋ ਜੀ ਵੀ ਆਉਂਦੀ ਆ, ਉਹਦਾ ਵੀ ਰਿਜ਼ਲਟ ਵਧੀਆ ਹੈ। ਇਹਨਾਂ ਦੇ ਨਾਲ ਜਾਂ ਤਾਂ ਸਟੰਪ ਪਾਉਣੀ ਪੈਂਦੀ ਆ ਜਾਂ ਬੰਕਰ ਪਾਉਣੀ ਪੈਂਦੀ ਆ, ਫਿਰ ਖੰਡੀ ਖੁੰਡੀ ਚੌੜਾ ਪੱਤਾ ਵੀ ਨਹੀਂ ਹੁੰਦਾ ਹੈਗਾ। ਵੈਸੇ ਅਵਕੀਰਾ ਦੇ ਨਾਲ ਸਨਕੋਰ ਵੀ ਪੈ ਜਾਂਦੀ, ਉਹਦਾ ਫਾਇਦਾ ਨਹੀਂ। ਜਿਹੜੀ ਬੰਕਰ ਆ, ਜੇ ਬੰਕਰ ਪਾ ਦਈਏ ਬਾਈ, ਕਹਿਣ ਦਾ ਭਾਵ ਵੀ ਖੇਤ ਮਾ ਨਾ ਗੁੱਲੀ ਡੰਡਾ, ਸਿਰਫ ਕਣਕ ਤੇ ਸਿਵਾ ਕੋਈ ਚੀਜ਼ ਨਹੀਂ ਦਿਖਦੀ, ਵੀ ਫਾਇਦਾ ਏ। ਜਿਹਨੇ ਜਿਹਨੇ ਕਰਿਆ ਰਿਜ਼ਲਟ ਇੱਕ ਨੰਬਰ ਮਿਲਿਆ, ਕਿਉਂਕਿ ਭਾਈ ਜਦ ਬੀਜਾਂ ਬੀਜ ਦੀ ਸਾਰੇ 24 ਜਾਂ 48 ਘੰਟੇ ਦੇ ਵਿੱਚ ਬਾਈ ਕਰ ਦੋ, ਉੱਤੇ ਬਾਅਦ ਮਾ ਮੁੜ ਕੇ ਖੇਤ ਮਾ ਜਾਣ ਦੀ ਲੋੜ ਨਹੀਂ ਹੈਗੀ। ਤੇ ਜਿਹੜੀ ਆਪਾਂ ਬਾਅਦ ਮਾ ਸਪਰੇਅ ਕਰਦੇ ਆ, ਫਿਰ ਉਹ ਕਣਕ ਨੂੰ ਵੀ ਦੱਬਦੀ ਹੈ, ਉਹ ਗੱਲਬਾਤ ਜੀ ਨਹੀਂ ਬਣਦੀ ਹੈਗੀ।
ਜਿਹੜੀ ਪਹਿਲਾਂ ਹੋ ਜਾਵੇ ਉਹਦੇ ਵਰਗੀ ਮੌਜ ਨਹੀਂ। ਜੇ ਗੁੱਲੀ ਡੰਡਾ ਹੋ ਗਿਆ, ਜੇ ਦੁਬਾਰਾ ਕਰਨੀ ਪੈ ਜਾਵੇ, ਉਦਾਂ ਇਹ 1500 ਦੀ ਮਿਲਦੀ ਹੈ, ਫਿਰ ਆਪਾਂ ਦੋ ਤਿੰਨ ਕਰਨੀਆਂ ਪੈ ਜਾਂਦੀਆਂ, 2000 ਪਲੱਸ ਖਰਚਾ ਚਲੇ ਜਾਂਦਾ, ਗੱਲ ਨਹੀਂ ਬਣਦੀ ਹੈਗੀ। ਚਲੋ ਜੀ, ਪਿੰਡ ਵਾਲੀ ਮੋਟਰ ਤੇ ਵੀ ਗੇੜਾ ਵੱਜ ਗਿਆ। ਉਰੇ ਵੀ ਸਫਾਈ ਕਰੀ ਵੀ ਅੱਜ ਬਾਈ, ਝਾੜੂ ਚੱਲੇ ਵਾ ਦੇਖੋ। ਕਿਉਂ ਪੱਤੇ ਪੁੱਤੇ ਜਿਹੜੇ ਝਾੜਨੇ ਆ ਝਾੜ ਲਏ, ਸਾਫ ਇਹ ਚੀਜ਼ ਵਧੀਆ ਲੱਗਦੀ ਆ। ਹਾਂਜੀ ਬਾਈ, ਕਿੱਦਾਂ?
ਸਤਿ ਸ਼੍ਰੀ ਅਕਾਲ।
ਕਿਆ ਕਰਦੇ ਆ?
ਫੋਨ ਦੇਖਦਾ।
ਫੋਨ ਦੇਖਦੇ ਆ? ਟਿਊਸ਼ਨ ਜਾਏ ਦੀਦੀ ਨਹੀਂ ਆਉਂਦੀ ਆ ਹਲੇ?
ਪਿੱਛੇ। ਜੂਤਾ ਚਾ।
ਤੈਨੂੰ ਪਹਿਲਾਂ ਛੁੱਟੀ ਹੋ ਜਾਂਦੀ ਆ। ਇਦਾਂ ਦਾ ਗੱਲ ਕਰ ਯਾਰ। ਫੋਨ ਦੀ ਟੱਚ ਪਵਾਤੀ ਪਾਪਾ ਨਵੀਂ, ਦਿਖਾਈ ਨਾ। ਕਿਹਨੇ ਭੰਨਤਾ ਤਾ ਇਹ?
ਮੈਂ।
ਭਾਈ ਮੁੰਡੇ ਨੇ ਫੋਨ ਭੰਨਤਾ ਤਾ, ਟੱਚ ਪਵਾਤੀ ਨਵੀਂ। ਹੋ ਖੇਲਣਾ ਨਹੀਂ ਹੈਗਾ ਕਿ ਫੋਨ ਚਲਾਉਣਾ? ਹੋ ਖੇਲਣਾ ਨਹੀਂ ਹੈਗਾ?
ਇਹਨਾਂ ਨਹੀਂ।
ਕਹਤੇ?
ਫੋਨ ਆ ਗਿਆ।
ਕੋ ਫੋਨ ਚਲਾਉਣਾ?
ਫੋਨ ਚਲਾਉਣਾ।
ਫੋਨ ਚਲਾਉਣਾ ਵਾਈਫਾਈ ਪਰ ਮੁੰਡੇ ਨੇ। ਚੱਲ ਚਲਾ ਲੈ। ਦੂਏ ਨਿਆਣੇ ਬਾਈ ਟਿਊਸ਼ਨ ਗਏ ਪਏ ਆ, ਆਉਣੇ ਵਾਲੇ ਉਹ ਵੀ। ਇੱਧਰ ਇੱਕ ਬੰਦਾ ਆ ਗਿਆ ਸਾਡਾ, ਇਹ ਹੁਣ ਇਹਨੇ ਫੋਨ ਦੀ ਰੇਲ ਬਣਾਉਣੀ ਪੂਰੀ। ਲਓ ਜੀ ਬਾਈ, ਲੜੀਆਂ ਬਾਲ ਦੀਏ, ਸ਼ਾਮ ਦਾ ਹੋ ਗਿਆ ਟਾਈਮ, ਹੁਣ ਲਾਈਆਂ ਪਈਆਂ ਏ ਤਾਂ ਬਾਈ। ਆ ਜਾ, ਆ ਲਾਈਟ ਬਾਲਣ ਲੱਗਿਆ, ਆ ਜਾ। ਲੈ ਭਾਈ, ਨਿਆਣੇ ਟਿਊਸ਼ਨ ਪੜ੍ਹ ਆਏ, ਕਹਿੰਦੇ ਲਾਈਟ ਬਾਲ ਦੋ। ਬਾਲ ਦੀਏ ਲਾਈਟਾਂ ਬਾਈ, ਇੱਕ ਪਲੱਗ ਪਰੇ ਸੈੱਟ ਕਰੀਆਂ ਵੇ ਸਾਰੀਆਂ। ਲੈ, ਇੰਨਾ ਕੰਮ ਹੈ ਬਾਈ। ਬਲ ਗਈਆਂ ਲਾਈਟਾਂ ਸਾਰੀਆਂ ਹੀ। ਬਲ ਗਈਆਂ। ਆ ਗਿਆ, ਆ ਗਿਆ। ਆਹ ਦੇਖੋ, ਆਹ ਬਹੁਤ ਵਧੀਆ ਲੱਗਦੀਆਂ ਬਾਈ ਲਾਈਟਾਂ ਜਿਹੜੀਆਂ ਮੂਹਰੇ ਲੱਗੀਆਂ ਪਈਆਂ। ਇਹ ਜਿੱਦਾਂ ਪਾਣੀ ਨਹੀਂ ਹੁੰਦਾ, ਉੱਪਰ ਤੇ ਹੇਠਾਂ ਨੂੰ ਆਉਂਦੀਆਂ। ਇੱਕ ਲੜੀ ਨੂੰ ਪਤਾ ਨਹੀਂ ਕਿਆ ਹੋ ਗਿਆ, ਇਹਦੀ ਕੋਈ ਤਾਰ ਤੂਰ ਹਿੱਲ ਗਈ ਬਾਈ, ਇਹ ਬਲਦੀ ਨਹੀਂ ਹੈਗੀ ਜਾਂ ਉੱਪਰ ਤੇ ਟੁੱਟ ਗਈ। ਪੌੜੀ ਹੈ ਨਹੀਂ, ਪੌੜੀ ਲੈ ਗਿਆ ਤਾਂ ਫਿਰ ਮਹਿਕ ਤਾਂ ਕਰਕੇ ਦੇਖ ਨਹੀਂ ਹੋਈ, ਇਦਾਂ ਹੀ ਹੈ। ਬਾਕੀ ਸਾਰੀਆਂ ਚੱਲਦੀਆਂ। ਦੇਖੋ ਬਾਈ, ਹਾਲੇ ਵੀ ਦੀਵਾਲੀ ਮੰਗਣ ਸਾਰੇ ਪਿੰਡ 'ਚ ਲੜੀਆਂ ਲੱਗੀਆਂ ਵੇ, ਜਗਮਗ ਜਗਮਗ ਹੋ ਰਹੀ ਹੈ। ਗੁਰੂ ਘਰ ਸਾਹਮਣੇ ਆ ਬਾਈ, ਉੱਥੇ ਇੱਕ ਦਰਖਤ ਆ ਜਾਂਦਾ ਰਸਤੇ 'ਚ, ਉਹਦੇ ਕਰਕੇ ਦਿਖਦੀਆਂ ਨਹੀਂ ਹੈਗੀਆਂ। ਉੱਥੇ ਬਹੁਤ ਵਧੀਆ ਲੜੀਆਂ ਲੱਗੀਆਂ। ਹੈਂ, ਨੀਚੇ ਆ ਜਾਵਾਂ? ਆ ਗਿਆ, ਆ ਗਿਆ, ਆ ਗਿਆ, ਆ ਗਿਆ। ਪੰਮੂ ਡੌਨ ਓਏ, ਚੌਲ ਖਾਣੇ? ਚੌਲ ਮਿੱਠੇ ਕਾ ਮਿਰਚ ਵਾਲੇ ਖਾਣੇ ਕਿ ਮਿੱਠੇ?
ਮਿਰਚ ਵਾਲੇ।
ਮਿਰਚ ਵਾਲੇ ਚੌਲ ਖਾਣੇ, ਮਿਰਚ ਵਾਲੇ। ਮੁੰਡਾ ਕਹਿੰਦਾ ਚੌਲ। ਚੌਲ ਬਣੂਗੇ ਅੱਜ ਰਾਤ ਨੂੰ, ਪੰਮੂ ਖਾਏਗਾ ਮਿਰਚਾਂ ਵਾਲੇ ਚੌਲ। ਰੋਟੀ ਛੱਡਣਾ ਨਹੀਂ ਹੈਗਾ, ਠੀਕ ਹੈ? ਬਸ ਤੇਰੇ ਪਰੇ ਕਹਾਣੀ ਆ ਬਈ, ਉੱਪਰ ਫੁੱਲ ਹੋ ਗਏ।
ਉਹ ਖਾ ਜੂਗਾ ਇਹਨੂੰ।
ਨਾ ਨਾ, ਹੁਣ ਬਾਈ ਗੇਟ ਜੇ ਚ ਕੰਮ ਆ, ਰੋਟੀ ਕਹਿੰਦਾ ਮੈਂ ਨਿਬੇੜੂਗਾ।
ਮਾੜਾ ਮੋਟਾ ਰਹਿ ਗਿਆ।
ਉਹ ਠੰਡਾ ਵੀ ਇਹਦਾ ਹੀ ਹੈ।
ਜਿੰਨਾ ਖਾਉਂਦਾ ਖਾ ਲੈਣਾ।
ਕਪੈਸਿਟੀ ਹੈਗੀ ਮੰਗਦਾ ਸਰੀਰ ਕੇ ਬਸ ਚੱਕ ਦੇ ਫੱਟੇ, ਚੱਕ ਦੇ ਗਰੀਬੀਆਂ।
ਮੰਗਦਾ ਹੈ।
ਬਾਈ ਲਾਈਟ ਭੱਜ ਗਈ, ਬਾਹਰ ਆਉਣਾ ਪੈ ਗਿਆ।
ਠੰਡਾ ਏਰੀਆ ਹੋਇਆ ਵਾ।
ਬਾਹਰ ਤਾਂ ਬਾਈ ਮੌਸਮ ਬਹੁਤ ਵਧੀਆ, ਠੰਡਾ ਠਾਰ ਵਧੀਆ। ਥੋੜੀ ਮੁਰਗਾ ਠੀਕ ਬਣਿਆ,
ਵਧੀਆ ਬਣਾ ਹੋਇਆ।
ਠੀਕ ਹੈ।